ਚਲੋ ਯਾਰ, ਇੰਨਾ ਟਾਈਮ ਪੱਗ ਤੇ ਗੁਰਦੁਆਰਾ ਸਾਹਿਬ ਤੇ ਜਾਣਾ ਆਪਾਂ।
ਵਿਆਹਾਂ ਸ਼ਾਦੀਆਂ ਤੇ ਤਾਂ ਹਮੇਸ਼ਾ ਟੌਰ ਕੱਢ ਕੇ ਜਾਈਦਾ। ਗੁਰਦੁਆਰਾ ਸਾਹਿਬ ਵੀ ਤਾਂ ਸਭ ਤੋਂ ਵੱਡੀ ਜਗ੍ਹਾ, ਉੱਚੀ ਜਗ੍ਹਾ, ਜਿੱਥੇ ਸਭ ਤੋਂ ਜ਼ਿਆਦਾ ਬਣ ਠਣ ਕੇ ਟੌਰ ਕੱਢ ਕੇ ਜਾਣਾ ਚਾਹੀਦਾ ਵਾ। ਐਵੇਂ ਥੋੜ੍ਹੀ ਮਾਮੂਲੀ ਜਗ੍ਹਾ ਜਾਣਾ ਕਿਤੇ।
ਗੁਰਦੁਆਰੇ ਕੌਣ ਜਾਂਦਾ ਉਹ ਸੈਂਟ ਪਾ ਕੇ?
ਗੁਰਦੁਆਰਾ ਸਾਹਿਬ ਜਾਣ ਦੇ ਲਈ ਤਾਂ ਸਭ ਤੋਂ ਜ਼ਰੂਰੀ ਹੈ ਸੈਂਟ। ਬੋ ਮਾਰਦੇ ਹੋਏ ਥੋੜ੍ਹੀ ਜਾਣਾ ਉੱਥੇ ਇੱਕ ਦੂਜੇ ਦੀ ਬੋ ਸੁੰਘਣ। ਸਾਫ਼ ਸੁਥਰੇ ਹੋ ਕੇ ਵਧੀਆ ਟੌਰ ਸ਼ੌਰ ਕੱਢ ਕੇ ਸੈਂਟ ਸੁੰਟ ਪਾ ਕੇ ਜਾਓ, ਬਾਬਾ ਵੀ ਖੁਸ਼ ਹੋਵੇ। ਜਾਣਾ ਕਾਹਤੇ ਆ, ਬੁਲਟ ਤੇ, ਸਕੂਟਰ ਤੇ ਜਾਂ ਮੋਟਰਸਾਈਕਲ ਤੇ, ਗੱਡੀ ਤੇ ਆ? ਚਲੋ ਫਿਰ ਆਪਾਂ ਬੁਲਟ ਹੀ ਲੈ ਲੈਨੇ ਆ, ਅੱਗੇ ਕੋਈ ਜਵਾਬ ਤਾਂ ਹੈ। ਆਹ ਜਿਹੜੀ ਬਿਲਡਿੰਗ ਸਾਹਮਣੇ ਦੇਖ ਰਹੇ ਹੋ ਨਾ, ਇਹ ਆ ਦੀਵਾਨ ਹਾਲ ਨਵਾਂ ਬਣਿਆ, ਜਿੱਥੇ ਚੁਪਹਿਰਾ ਚੱਲਦਾ ਅੱਜ ਕੱਲ੍ਹ ਐਤਵਾਰ ਵਾਲੇ ਦਿਨ। ਤੇ ਆਹ ਸਾਰਾ ਪਾਰਕਿੰਗ ਆ, ਮੋਟਰਸਾਈਕਲ, ਸਕੂਟਰ, ਗੱਡੀਆਂ ਗੁੱਡੀਆਂ ਦਾ ਪਾਰਕਿੰਗ ਹੈ। ਕਾਫੀ ਲੰਬਾ ਚੌੜਾ ਏਰੀਆ ਵਾ ਬਾਬਾ ਦੀਪ ਸਿੰਘ ਦੇ। ਤੇ ਆਹ ਨਵਾਂ ਸਰਾਂ ਬਣੀ ਆ, ਬਾਬਾ ਦੀਪ ਸਿੰਘ ਨਿਵਾਸ। ਇਹ ਵੀ ਨਵੀਂ ਬਣੀ ਆ, ਥੋੜ੍ਹਾ ਚਿਰ ਹੋ ਗਿਆ। ਤੇ ਅੱਗੇ ਚਲੋ ਤੁਹਾਨੂੰ ਦਿਖਾਉਣੇ ਆ। ਇਹ ਦੇਖੋ, ਇੱਥੇ ਵੀ ਗੱਡੀਆਂ ਗੁੱਡੀਆਂ ਬਾਕੀ ਦਿਨ ਲੱਗ ਜਾਂਦੀਆਂ, ਪਰ ਐਤਵਾਰ ਨੂੰ ਮੁਸ਼ਕਲ ਹੋ ਜਾਂਦਾ। ਤੇ ਐਤਵਾਰ ਨੂੰ ਬਹੁਤ ਰਸ਼ ਹੁੰਦਾ ਵਾ ਬਾਬਾ ਦੀਪ ਸਿੰਘ ਪਹੂਵਿੰਡ ਵਿਖੇ, ਤੇ ਇਸ ਕਰਕੇ ਅੱਜ ਵਾਹਵਾ ਰਸ਼ ਆ। ਇਹ ਦੇਖੋ ਸਾਹਮਣੇ ਨਾ ਇਹ ਜੋੜਾ ਘਰ ਹੈ ਤੇ ਇੱਧਰ ਛਬੀਲ ਲੱਗ, ਜਿੱਥੇ ਠੰਡਾ ਪਾਣੀ ਪਿਆਉਂਦੇ ਆ, ਛਬੀਲ ਰਹਿੰਦੀ ਆ 24 ਘੰਟੇ। ਤੇ ਇਹ ਜੋੜਾ ਘਰ ਹੈ, ਜੋੜਾ ਘਰ। ਤੇ ਇਹ ਤੋਂ ਆਪਾਂ ਹੁਣ ਚੱਲਦੇ ਹਾਂ ਅੱਗੇ। ਤੇ ਆਹ ਪ੍ਰਸ਼ਾਦ ਕਰਾਉਣ ਦੀ ਲਾਈਨ ਲੱਗੀ ਹੋਈ ਤੇ ਆਹ ਸਾਹਮਣੇ ਆ ਗਿਆ ਬਾਬਾ ਦੀਪ ਸਿੰਘ ਦਾ ਦਰਸ਼ਨੀ ਗੇਟ ਦੇ ਸਾਹਮਣੇ। ਤੇ ਆਓ ਕਰੋ ਦਰਸ਼ਨ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਅੰਦਰ। ਇਹ ਹੈ ਬਾਬਾ ਦੀਪ ਸਿੰਘ ਦੇ ਅੰਦਰ। ਤੁਹਾਨੂੰ ਪੂਰਾ ਅੰਦਰ ਜਾ ਕੇ ਨਹੀਂ ਦਿਖਾ ਸਕਦੇ, ਅੱਜ ਕੱਲ੍ਹ ਬੈਨ ਲੱਗੇ ਹੋਏ ਆ। ਤੇ ਇੱਧਰ ਆ ਜਾਓ, ਆਪਾਂ ਚੱਲਦੇ ਲੰਗਰ ਹਾਲ 'ਚ। ਪ੍ਰਸ਼ਾਦ ਇੱਥੇ ਕਿਰਪਾਨ ਭੇਟ ਹੁੰਦੀ ਆ ਤੇ ਕਿਰਪਾਨ ਭੇਟ ਕਰਨ ਦੇ ਲਈ ਪ੍ਰਸ਼ਾਦ ਹੁੰਦਾ ਵਾ। ਆਹ ਸਰੋਵਰ ਹੈ ਬੰਨੇ, ਇੱਧਰ ਸਰੋਵਰ ਹੈ, ਕਾਫੀ ਵਧੀਆ ਸਰੋਵਰ ਬਣਿਆ ਹੋਇਆ ਦਰਸ਼ਨ ਇਸ਼ਨਾਨ ਦੇ ਲਈ। ਤੇ ਆਪਾਂ ਚੱਲਦੇ ਹੁਣ ਲੰਗਰ ਵੱਲੇ। ਇੱਥੇ ਵੀ ਲਾਗੇ ਛਬੀਲ ਰਹਿੰਦੀ ਪਾਣੀ ਦੀ। ਤੇ ਆਹ ਲੰਗਰ ਹਾਲ ਦਾ ਬਾਹਰੀ ਹਿੱਸਾ ਦੇਖ ਲਓ, ਲੰਗਰ ਚੱਲ ਰਿਹਾ ਬਾਬਾ ਜੀ ਦਾ, ਐਤਵਾਰ ਵਾਲੇ ਦਿਨ ਆ, ਸੰਗਤ ਕਾਫੀ ਆ। ਹਾਲੇ ਤਾਂ ਦੁਪਹਿਰ ਨੂੰ ਜ਼ਿਆਦਾ ਹੁੰਦੀ ਆ। ਇਹ ਲੰਗਰ ਹਾਲ ਹੈ, ਲੰਗਰ ਹਾਲ ਦੇ ਵਿੱਚ ਦੇਖ ਸਕਦੇ ਹੋ ਕਿ ਸੰਗਤ ਦੀ ਭਰਮਾਰ ਹੈ।